ਗੱਡੀ ਕਾਹਨੂੰ ਆਇਆ ਇੱਧਰ ਖਿੱਚ ਗਿਆ ਪਾਣੀ।
ਮੈਂ ਤਾਂ ਮੇਰਾ ਨਵਾਂ ਕਮਾਂਦੀ ਆਇਆ ਤਿੰਨ ਸੌ ਚਾਲੀ ਦਾ।
ਕਿਹੜਾ ਕੋਈ?
ਪਾਣੀ ਇਹ ਬਹੁਤ ਜ਼ਿਆਦਾ ਆ ਰਿਹਾ ਹੈ। ਉਹ ਡੇਕਦੇ ਨੇ ਵਿੱਚੇ ਆਈਆਂ ਦਾ ਸਭ ਕੁਝ ਬਈ। ਉਹ ਥੈਲੇ ਦੇਖ, ਉਹ ਥੈਲੇ ਦਾ ਸਿੱਟ ਰਹੇ ਨੇ, ਥੈਲੇ ਨਾਲ ਨਹੀਂ ਬੰਦ ਹੁੰਦੇ। ਬਹੁਤ ਕੋਈ ਸੌ ਬੰਦਾ ਹੋਊਗਾ ਆਲੇ ਦੁਆਲੇ
ਜਾਂਦੇ ਉੱਥੇ ਜਾਂਦੇ।
ਨਰੇਗਾ ਵਾਲੇ।